ਜਮਾਂ ਸਸਤੇ ਰੇਟਾਂ ਦੀ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ। ਇੱਕ ਤਾਂ ਤੁਸੀਂ ਕੋਠੀ ਵਰਗਾ ਘਰ ਦੇਖੋਗੇ, ਸਿਰਫ ਅੱਠ ਲੱਖ ਰੁਪਈਆ ਰੇਟ ਉਹਨਾਂ ਨੇ ਡਿਮਾਂਡ ਕੀਤੀ ਹੈ। ਬਾਰਾਂ ਮਰਲੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ। ਇੱਕ ਆਪਾਂ ਜਮਾਂ ਸਸਤੀ alto ਗੱਡੀ ਲੈ ਕੇ ਪਹੁੰਚੇ ਹਾਂ ਤੇ ਵਾਰੀ ਸਿਰ ਆਪਾਂ ਪੂਰੀ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ। ਜੇ ਕਿਸੇ ਵੀ ਕੋਲੇ ਕੋਈ ਵੀ ਮਸ਼ੀਨਰੀ, ਘਰ, ਕੋਠੀ, ਮਕਾਨ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਜੀ ਕਿਸੇ ਵੀ ਏਰੀਆ 'ਚ, ਆਪਣਾ WhatsApp number ਪੂਰੀ ਵੀਡੀਓ 'ਚ ਉੱਪਰ ਲਿਖਿਆ ਰਹਿੰਦਾ, ਤੁਹਾਨੂੰ ਮਿਲ ਗਿਆ ਹੋਊਗਾ ਹਰੇ ਜਿਹੇ ਅੱਖਰਾਂ 'ਚ। ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆ ਕੁਛ ਭੇਜੋ, ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਪਹਿਲੀ ਗੱਡੀ ਤੋਂ ਸ਼ੁਰੂਆਤ ਕਰਦੇ ਹਾਂ ਆਪਣੀ ਵੀਡੀਓ ਦੀ। alto ਐਲਐਕਸ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਅੱਠ ਮਾਡਲ ਹੈ, ਦੋ ਹਜ਼ਾਰ ਨੌ ਦੀ ਆਰਸੀ ਬਣੀ ਹੋਈ ਹੈ ਜੀ ਤੇ ਕੰਡੀਸ਼ਨ ਵਧੀਆ ਤੇ ਕਮੀ ਪੇਸ਼ੀ ਕੋਈ ਨਹੀਂ ਹੈਗੀ ਜੀ। ਤੇ ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਗੱਡੀ ਖੜੀ ਹੈ ਮਾਹਿਲਪੁਰ ਸਿਟੀ ਦੇ ਵਿੱਚ ਤੇ ਡਿਸਟ੍ਰਿਕਟ ਇਹਨਾਂ ਨੂੰ ਲੱਗਦਾ ਹੁਸ਼ਿਆਰਪੁਰ। ਤੇ ਡਿਮਾਂਡ ਇਹਨਾਂ ਨੇ ਇੱਕ ਲੱਖ ਰੁਪਈਆ ਕੀਤੀ ਹੈ ਤੇ ਮਾਲਕ ਨੇ ਕਿਹਾ ਵੀ ਹੈ ਵੀ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਗੱਡੀ ਸੋਹਣੀ ਹੈ, punjab ਨੰਬਰ ਹੈ ਤੇ ਨੰਬਰ ਪਲੇਟਾਂ ਸਰਕਾਰੀ ਨੇ। ਕਿਸੇ ਨੂੰ ਵੀ ਗੱਡੀ ਪਸੰਦ ਆਈ ਹੈ, ਕੋਈ ਵੀ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ, ਉਨਾਸੀ ਸੱਤ ਸੌ ਬੱਤੀ ਅਠਾਹਠ ਚਾਰ ਸੌ ਤੀਹ। ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਗੱਡੀ ਬਾਰੇ ਤੁਸੀਂ ਗੱਲ ਕਰ ਸਕਦੇ ਹੋ। ਇੱਕ ਆਪਾਂ ਸਕੋਰਪੀਓ ਗੱਡੀ ਲੈ ਕੇ ਪਹੁੰਚੇ ਹਾਂ, ਬਿਲਕੁਲ ਨਵੀਂ ਸੀ, ਬਹੁਤ ਸੋਹਣੀ ਗੱਡੀ ਆ, ਦੋ ਹਜ਼ਾਰ ਸਤਾਰਾਂ ਮਾਡਲ ਹੈ। ਬਾਕੀ ਤੁਸੀਂ ਖੜੀ ਦੇਖ ਲਓ, ਗੱਡੀ ਜੱਚ ਰਹੀ ਹੈ ਜੀ। ਸਤਾਰਾਂ ਮਾਡਲ ਹੈ, ਉੱਚੇ ਮਾਡਲ ਦੀ ਹੈ, ਐਸ ਦਸ ਹੈ, ਸੈਕਿੰਡ ਓਨਰ ਹੈ, ਤਿਰਾਸੀ ਹਜ਼ਾਰ ਕੁੱਲ ਚੱਲੀ ਹੋਈ ਹੈ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਨੱਬੇ ਤੋਂ ਪਚਾਨਵੇਂ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ ਤੇ ਟਾਇਰਾਂ ਦੇ ਵਿੱਚ ਜਿਹੜੇ ਅਲਾਏ ਲੱਗੇ ਹੋਏ ਨੇ ਉਹ ਵੀ ਤੁਸੀਂ ਦੇਖੋ ਜੀ। ਇਹਨਾਂ ਦਾ ਪਿੰਡ ਮੁੱਦਕੀ ਹੈ, ਜਾ ਕੇ ਕਿਸੇ ਨੇ ਦੇਖਣੀ ਗੱਡੀ ਮੁੱਦਕੀ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਟਰਾਈ ਲੈਣੀ ਹੈ, ਤੋਰ ਕੇ ਦੇਖਣੀ ਹੈ, ਸਟਾਰਟ ਕਰਨੀ ਹੈ, ਤੁਸੀਂ ਆਪ ਹੀ ਦੇਖ ਲਓ ਜੀ। ਤੇ ਗੱਲਬਾਤ ਕੋਈ ਵੀ ਕਰਨੀ ਹੈ ਮਾਲਕ ਨਾਲ, ਸਿੱਧੀ ਮਾਲਕ ਨਾਲ ਤੁਸੀਂ ਗੱਲ ਕਰਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਪਹਿਲਾਂ ਤੁਸੀਂ ਗੱਡੀ ਬਾਰੇ ਦੱਸੋ ਮੈਨੂੰ ਕਮੈਂਟ ਕਰਕੇ ਕਿਵੇਂ ਦੀ ਲੱਗੀ ਤੇ ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਨੀਚੇ ਮਿਲ ਗਿਆ ਹੋਊਗਾ, ਅਠਾਨਵੇਂ ਪੰਜ ਸੌ ਬਿਆਸੀ ਤਿੰਨ ਜ਼ੀਰੋ ਸੈਂਤੀ। ਗੱਲਬਾਤ ਕਰਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਇੱਕ ਆਪਾਂ ਤੁਹਾਡੇ ਵਾਸਤੇ ਹੋਂਡਾ ਦੀ ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ ਬਹੁਤ ਵਧੀਆ ਤੇ ਵਧੀਆ ਰੇਟ 'ਚ, ਮਾਡਲ ਤਾਂ ਨੀਵਾਂ ਹੈਗਾ ਪਰ ਗੱਡੀ ਦੀ ਕੰਡੀਸ਼ਨ ਵਧੀਆ। ਮਾਡਲ ਮਾਲਕ ਨੇ ਦੋ ਹਜ਼ਾਰ ਤਿੰਨ ਦੱਸਿਆ ਹੈਗਾ, ਤਿੰਨ ਮਾਡਲ ਹੈ, ਨੱਬੇ ਹਜ਼ਾਰ ਰੁਪਇਆ ਡਿਮਾਂਡ ਇਹਨਾਂ ਨੇ ਕੀਤੀ ਹੈ। ਅੱਸੀ ਤੋਂ ਪਚਾਸੀ ਪੈਸੇ ਟਾਇਰ ਆਪਾਂ ਨੂੰ ਮਿਲ ਜਾਣਗੇ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ।
ਤੇ ਮੋਗੇ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕਿਸੇ ਨੂੰ ਵੀ ਪਸੰਦ ਆਈ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਤੋਰ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਮਾਲਕ ਦੇ ਘਰੇ ਜਾ ਕੇ ਤੋਰ ਕੇ ਸਟਾਰਟ ਕਰਕੇ ਤੇ ਪੂਰੀ ਆਪਦੀ ਤਸੱਲੀ ਕਰਕੇ ਇੰਜਣ ਗੇਅਰ ਦੇਖ ਕੇ, ਉਹ ਤੋਂ ਬਾਅਦ ਮਾਲਕ ਕਹਿੰਦੇ ਸੀਗੇ ਵੀ ਰੇਟ ਬਹਿ ਕੇ ਮੁਕਾ ਲਾਂਗੇ ਜਦੋਂ ਗੱਡੀ ਪਸੰਦ ਆ ਜੂਗੀ ਤੇ ਰੇਟ 'ਚ ਕਟੌਤੀ ਹੋ ਜੂਗੀ, ਤੇ ਗੱਲ ਕਰ ਲਿਓ ਪਹਿਲਾਂ ਜੇ ਕੋਈ ਕਰਨੀ ਹੈ, ਠੀਕ ਹੈ ਜੀ। ਬਾਕੀ ਜਾ ਕੇ ਦੇਖ ਲਿਓ। ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਰੱਖਿਆ ਛਿਆਨਵੇਂ ਚਾਰ ਸੌ ਸੱਠ ਅੱਸੀ ਚਾਰ ਸੌ ਛਿਆਨਵੇਂ, ਗੱਲ ਕਰ ਲਿਓ ਤੁਸੀਂ। ਤੇ ਇੱਕ ਆਪਾਂ ਲੈ ਕੇ ਪਹੁੰਚੇ ਹਾਂ ਜੀ, ਆਪਣੇ ਕੋਲੇ ਬੁਲਟ ਪਹੁੰਚੇਗਾ। ਕਾਫੀ ਡਿਮਾਂਡ ਆ ਰਹੀ ਸੀਗੀ ਬੁਲਟ ਵਾਸਤੇ, ਬਹੁਤ ਜ਼ਿਆਦਾ ਕਮੈਂਟ ਆਉਂਦੇ ਰਹਿੰਦੇ ਆ। ਬਾਕੀ ਕਈ ਦਿਨਾਂ ਤੋਂ ਬੁਲਟ ਦੀ ਆਪਾਂ ਵੀਡੀਓ ਨਹੀਂ ਪਾ ਰਹੇ। ਪਹਿਲਾਂ ਹਰ ਵੀਡੀਓ 'ਚ ਲਗਭਗ ਬੁਲਟ ਹੁੰਦਾ ਹੀ ਸੀਗਾ, ਤੇ ਕਈ ਦਿਨਾਂ ਤੋਂ ਬੁਲਟ ਦੀ ਡਿਮਾਂਡ ਜ਼ਿਆਦਾ ਆ ਰਹੀ ਹੈ ਤੇ ਬੁਲਟ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਇਹਨਾਂ ਨੇ ਮੰਡੀ ਅਰਨੀਵਾਲਾ ਜ਼ਿਲ੍ਹਾ ਫਾਜ਼ਿਲਕਾ ਤੋਂ ਬੁਲਟ ਭੇਜਿਆਗਾ, ਦੋ ਹਜ਼ਾਰ ਤੇਰਾਂ ਮਾਡਲ ਹੈ, ਆਰ ਸੀ ਚਿੱਪ ਵਾਲੀ ਬਣੀ ਹੋਈ ਹੈ ਤੇ ਰੇਟ ਇਹਨਾਂ ਨੇ ਡਿਮਾਂਡ ਜਿਹੜੀ ਕੀਤੀ ਹੈ ਇੱਕ ਲੱਖ ਤੇ ਸਤਾਈ ਹਜ਼ਾਰ ਰੁਪਏ ਕੀਤੀ ਹੈ ਤੇ punjab ਨੰਬਰ ਹੈ, ਕੰਡੀਸ਼ਨ ਵਧੀਆ, ਬੁਲਟ ਮਾਲਕ ਦੇ ਘਰੇ ਖੜ੍ਹਾ ਹੈਗਾ, ਮਾਲਕ ਨੇ ਵਧੀਆ ਚਲਾਇਆ ਹੋਇਆ ਤੇ ਵੇਚਣਾ ਜੀ ਇਹਨਾਂ ਨੇ। ਕਿਸੇ ਨੂੰ ਵੀ ਪਸੰਦ ਜੇ ਆਉਂਦਾ ਤਾਂ ਜਾ ਕੇ ਦੇਖ ਸਕਦੇ ਹੋ। ਇੱਕ ਸਤਾਈ ਮਾਲਕ ਨੇ ਡਿਮਾਂਡ ਕੀਤੀ ਆ, ਬਾਕੀ ਘਾਟਾ ਵਾਧਾ ਕੀਤਾ ਜਾਊਗਾ। ਕਿਸੇ ਨੂੰ ਵੀ ਪਸੰਦ ਆਇਆ ਬੁਲਟ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ ਤਾਂ ਜਾ ਕੇ ਦੇਖ ਵੀ ਸਕਦਾ। ਕੋਈ ਗੱਲ ਕਰਨੀ ਹੈ ਪਹਿਲਾਂ ਤਾਂ ਮਾਲਕ ਨਾਲ ਗੱਲ ਵੀ ਕਰ ਸਕਦੇ ਹੋ ਜੀ। ਜਿਹੜੇ ਮਾਲਕ ਨੇ ਬੁਲਟ ਦੇ, ਉਹਨਾਂ ਦਾ ਨੰਬਰ ਸਕਰੀਨ ਤੇ ਆਪਾਂ ਦੇ ਵੀ ਦਿੱਤਾ ਜੀ, ਤੁਹਾਨੂੰ ਮਿਲ ਗਿਆ ਹੋਊਗਾ ਸਤਾਨਵੇਂ ਅੱਠ ਸੌ ਚਾਲੀ ਚੁਰਾਨਵੇਂ ਅੱਠ ਸੌ ਬਹੱਤਰ, ਗੱਲ ਕਰ ਲਿਓ, ਠੀਕ ਹੈ ਜੀ, ਲਾਜ਼ਮੀ ਜਿਹਨੂੰ ਵੀ ਬੁਲਟ ਇਹ ਪਸੰਦ ਆਇਆ। ਬਾਕੀ ਰੇਟ 'ਚ ਹੋ ਜਾਊਗਾ ਵਾਧਾ ਘਾਟਾ। ਤੇ ਅੱਗੇ ਆਪਾਂ ਘਰ ਦੀ ਗੱਲ ਵੀ ਕਰਾਂਗੇ ਤੇ alto ਗੱਡੀ ਵੀ ਦੇਖਾਂਗੇ। ਪਹਿਲਾਂ ਤਾਂ ਮੈਨੂੰ ਕਮੈਂਟ ਕਰਕੇ ਦੱਸੋ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਵਧੀਆ ਜੇ ਤੁਹਾਨੂੰ ਵੀਡੀਓ ਲੱਗ ਰਹੀ ਹੈ, ਵੀਡੀਓ ਪਸੰਦ ਜੇ ਤੁਹਾਨੂੰ ਆ ਰਹੀ ਹੈ ਜੀ, ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲ ਗਿਆ ਹੋਊਗਾ, ਉਹਨੂੰ ਲਾਜ਼ਮੀ ਦੱਬ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਜੇ ਵਧੀਆ ਲੱਗੀ ਵੀਡੀਓ, ਇਸੇ ਤਰ੍ਹਾਂ ਦੀ ਵੀਡੀਓ ਹਰ ਰੋਜ਼ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲਿਆ ਹੋਊਗਾ ਜੀ। ਸਾਰੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ, ਨਾਲ ਇੱਕ ਬੈਲ ਆਈਕਨ ਮਿਲੂਗਾ, ਉਹਨੂੰ ਵੀ ਆਲ ਤੇ ਸੈੱਟ ਕਰਕੇ ਨੱਪ ਦਿਓ। ਇਹਨਾਂ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ।
ਤੇ ਜੇ ਕਿਸੇ ਨੇ ਐਡ ਕਰਵਾਉਣੀ ਹੈ, ਕੋਠੀ, ਘਰ, ਮਕਾਨ ਕਿਸੇ ਕੋਲੇ ਵੀ ਹੈ, ਕੋਈ ਗੱਡੀ, ਮੋਟਰਸਾਈਕਲ, ਬੁਲਟ ਕੁਛ ਵੀ ਹੈ, ਚਾਹੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ। ਤੇ ਹੁਣ ਆਪਾਂ alto ਗੱਡੀ ਦੀ ਗੱਲ ਕਰਦੇ ਹਾਂ ਜੀ। ਦੋ ਹਜ਼ਾਰ ਛੇ ਮਾਡਲ ਆਪਾਂ ਗੱਡੀ ਲੈ ਕੇ ਪਹੁੰਚਿਆ, ਪਾਵਰ ਸਟੀਅਰਿੰਗ ਹੈ ਜੀ, ਕੰਡੀਸ਼ਨ ਵਧੀਆ ਤੇ ਪੰਜਾਹ ਹਜ਼ਾਰ ਰੁਪਿਆ ਡਿਮਾਂਡ ਇਹਨਾਂ ਨੇ ਕੀਤੀ ਹੈ ਤੇ ਬਾਘਾ ਪੁਰਾਣਾ ਮਾਲਕ ਦਾ ਏਰੀਆ। ਕਿਸੇ ਨੂੰ ਜੇ ਗੱਡੀ ਇਹ alto ਪਸੰਦ ਆਈ ਹੈ, ਕੋਈ ਦੇਖਣ ਦਾ ਚਾਹਵਾਨ ਹੈਗਾ, ਕੋਈ ਖਰੀਦਣ ਦਾ ਚਾਹਵਾਨ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਬਾਘਾ ਪੁਰਾਣਾ ਜਾ ਕੇ ਦੇਖ ਸਕਦੇ ਹੋ। ਕੋਈ ਗੱਲ ਕਰਨੀ ਹੈ ਤਾਂ ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਨੀਚੇ ਮਿਲ ਗਿਆ ਹੋਊਗਾ, ਨੰਬਰ ਤੁਹਾਨੂੰ ਮੈਂ ਨੋਟ ਵੀ ਕਰਵਾ ਦਿੰਦਾ ਜੀ, ਅਠਾਸੀ ਸੱਤ ਸੌ ਇੱਕੀ ਛਿਆਹਠ ਅੱਠ ਸੌ ਤਿਹੱਤਰ, ਗੱਲ ਕਰ ਲਿਓ ਆਪੇ। ਤੇ ਹੁਣ ਵੇਲਾ ਆ ਗਿਆ ਜੀ ਘਰ ਦਾ। ਘਰ ਦੀ ਆਪਾਂ ਪੂਰੀ ਗੱਲ ਕਰਦੇ ਹਾਂ। ਘਰ ਆਪਣੇ ਕੋਲੇ ਪਹੁੰਚਿਆ ਗਾ ਬਾਰਾਂ ਮਰਲੇ ਜਗ੍ਹਾ 'ਚ, ਅੱਠ ਲੱਖ ਰੁਪਈਆ ਡਿਮਾਂਡ ਹੈ ਜੀ, ਅੱਠ ਹੀ ਕਮਰੇ ਬਣੇ ਆ ਤੇ ਮਰਾਰੀ ਕਲਾਂ ਇਹਨਾਂ ਦਾ ਪਿੰਡ ਹੈ, ਮਜੀਠੇ ਦੇ ਲਾਗੇ ਪੈ ਜਾਂਦਾ ਹੈ, ਡਿਸਟ੍ਰਿਕਟ ਇਹਨਾਂ ਨੂੰ ਲੱਗਦੀ ਹੈ ਅੰਮ੍ਰਿਤਸਰ। ਘਰ ਵਧੀਆ ਬਣਿਆ ਹੋਇਆ, ਸੋਹਣਾ ਬਣਿਆ ਹੋਇਆ ਤੇ ਜਿਨ੍ਹਾਂ ਦਾ ਘਰ ਹੈ ਉਹਨਾਂ ਦਾ ਨਾਮ ਨਿਸ਼ਾਨ ਸਿੰਘ ਹੈ ਜੀ। ਕਿਸੇ ਨੂੰ ਵੀ ਪਸੰਦ ਘਰ ਆਉਂਦਾ, ਬਾਕੀ ਵੀਡੀਓ 'ਚ ਤੁਸੀਂ ਦੇਖ ਰਹੇ ਹੋ, ਕਿਸੇ ਨੂੰ ਵੀ ਵਧੀਆ ਲੱਗਿਆ ਘਰ ਪਸੰਦ ਆਏ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈਗਾ ਤਾਂ ਇਹਨਾਂ ਦੇ ਪਿੰਡ ਜਾ ਕੇ ਦੇਖ ਸਕਦੇ ਹੋ। ਬਾਕੀ ਕੋਈ ਪਹਿਲਾਂ ਗੱਲ ਕਰਨੀ ਹੈ, ਪਹਿਲਾਂ ਫੋਨ ਤੇ ਗੱਲ ਕਰਨੀ ਹੈ, ਕੁਝ ਪੁੱਛਣਾ ਤਾਂ ਮਾਲਕ ਦਾ ਨੰਬਰ ਚੁਰਾਸੀ ਦੋ ਸੌ ਬਹੱਤਰ ਛਿਆਲੀ ਸੱਤ ਸੌ ਪੂਰਾ ਆਹ ਮਾਲਕ ਦਾ ਨੰਬਰ ਹੈ। ਇਸੇ ਨੰਬਰ ਤੇ ਗੱਲ ਤੁਸੀਂ ਕਰ ਲਿਓ, ਮਾਲਕ ਨਾਲ ਗੱਲ ਹੋ ਜੂਗੀ ਤੇ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਪਹਿਲੀ ਵਾਰ ਪਹੁੰਚਿਓ ਸਬਸਕ੍ਰਾਈਬ ਕਰਕੇ ਲਾਜ਼ਮੀ ਜਾਇਓ, ਵਧੀਆ ਪਿਆਰ ਦਿਆ ਕਰੋ ਜੀ। ਹਰ ਰੋਜ਼ ਤੁਸੀਂ ਬਹੁਤ ਪਿਆਰ ਦਿੰਦੇ ਹੋ, ਇਸ ਵੀਡੀਓ ਨੂੰ ਵੀ ਓਨਾ ਹੀ ਪਿਆਰ ਦਿਓ। ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ, ਆਪਣਾ WhatsApp number ਤੁਹਾਨੂੰ ਮਿਲ ਗਿਆ ਹੋਊਗਾ, ਕੁਛ ਵੀ ਹੈ ਤੁਹਾਡੇ ਕੋਲੇ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਪਾਇਓ, ਅਗਲੀ ਵੀਡੀਓ 'ਚ ਤੁਹਾਨੂੰ ਕੀ ਚਾਹੀਦਾ, ਕਿੰਨੇ ਰੇਟ ਦੇ ਵਿੱਚ ਚਾਹੀਦਾ, ਕਮੈਂਟ 'ਚ ਲਿਖ ਦਿਓ, ਆਪਾਂ ਲੈ ਕੇ ਪਹੁੰਚ ਜਾਂਗੇ।